ਹਾਂਜੀ, ਸਤਿ ਸ਼੍ਰੀ ਅਕਾਲ ਜੀ ਪੰਜਾਬੀਓ, ਮੈਂ ਤੁਹਾਡਾ ਆਪਣਾ ਮਨਦੀਪ। ਤੇ ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਸਵਾਗਤ ਕਰਦਾ ਤੁਹਾਡਾ ਆਪਦੇ YouTube channel ਦੇ ਉੱਤੇ, ਜਿਹਦਾ ਨਾਮ ਹੈ ਮਨਦੀਪ। ਤੇ ਅੱਜ ਬਾਈ ਮੌਸਮ ਬੜਾ ਵਧੀਆ ਹੋਇਆ ਵਾ ਸੀ ਤੇ ਤੁਹਾਨੂੰ ਮੇਰਾ ਦਿਲ ਕਰਿਆ, ਮੈਂ ਕਿਹਾ ਮੌਸਮ ਦਿਖਾ ਦਈਏ। ਜਮਾਂ ਹੀ ਘੈਂਟ ਮੌਸਮ ਹੋਇਆ ਵਾ, ਜਮਾਂ ਹੀ ਘੈਂਟ ਆ। ਸਾਡੇ ਪਿਆਰੇ ਪਿਆਰੇ ਬਲੌਗਾਂ ਦੇ ਵਿੱਚ ਇੱਦਾਂ ਦੀਆਂ ਹੀ ਚੀਜ਼ਾਂ ਹੁੰਦੀਆਂ ਨੇ। ਦੇਖੋ, ਚੱਕੋ ਜੀ, ਮਾੜਾ ਜਿਹਾ ਕੁ ਹੋ ਜਾਂਦਾ ਵਾ ਸਾਡੇ ਨਾ ਪੰਜਾਬ ਦੇ ਵਿੱਚ ਆਹ ਚੀਜ਼ਾਂ ਤੇ ਮਾੜਾ ਜਿਹਾ ਉਹ ਹੈ। ਬਾਕੀ ਸਭ ਠੀਕ ਹੈ, ਲੋਕ ਵੀ ਠੀਕ ਨੇ ਇੱਥੇ, ਤੇ ਤੁਹਾਨੂੰ ਪਤਾ ਹੀ ਹੈ। ਬਾਕੀ ਦੂਜੀ ਗੱਲ ਹੈਗੀ ਹੈ ਇਹ ਕਿ ਇੱਦਾਂ ਜਾ ਰਿਹਾ ਹੈ ਕਿ ਇੱਕ ਨਾ ਕਮਲਕੋਰ ਵਾਲਾ ਵਿਵਾਦ ਹੋਇਆ ਏ। ਕਮਲਕੋਰ ਵਾਲੇ ਵਿਵਾਦ ਦੇ ਵਿੱਚ ਨਾ ਸੀਨ ਪਿਆ ਇੱਕ, ਕਹਿੰਦੇ ਵੀ ਅੰਮ੍ਰਿਤਪਾਲ ਮਹਿਰੋਂ ਵੀ ਆਪਣੇ ਕਨੀ ਤਾਂ ਠੀਕ ਆ, ਠੀਕ ਹੈ ਜੀ, ਕਿਉਂਕਿ ਪੰਜਾਬ ਦੇ ਵਿੱਚ ਇੱਕ ਨਾ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਆ ਸ਼ੁਰੂ ਤੋਂ ਲੋਕ, ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਕਿ ਹੈ ਵੀ ਹੈ ਗੁਰੂਆਂ ਪੀਰਾਂ ਦੀ ਧਰਤੀ। ਤੇ ਇੱਦਾਂ ਦੇ ਕੰਮ ਕਰਨੇ ਸ਼ੋਭਾ ਨਹੀਂ ਦਿੰਦੇ ਹੈਗੇ, ਚਾਹੇ ਜਿਹੜਾ ਮਰਜ਼ੀ ਹੈ, ਚਾਹੇ ਕੋਈ ਵੀ ਉੱਠ ਕੇ ਯਾਰ ਕਰਦਾ ਹੈ ਨਾ, ਕਿਉਂਕਿ ਉਹ ਬੱਚਿਆਂ 'ਤੇ, ਆਉਣ ਵਾਲੀ ਜਨਰੇਸ਼ਨ 'ਤੇ ਹੈ ਨਾ ਫਰਕ ਪਾਊਗਾ, ਓਬਵੀਅਸਲੀ ਪਾਊਗਾ ਯਾਰ। ਇਹ ਗੱਲ ਜਿਹੜੀ ਕਹਿੰਦੇ ਨਾ ਲੋਕ ਵੀ ਹਾਂ ਉਹ ਕਰਦੀ ਕਰੀ ਜਾਣ ਦਿੰਦੇ, ਜੋ ਵੀ ਕਰੀ ਜਾਣ ਦਿੰਦੇ, ਇਹ ਹੈ ਬਾਬੇ ਗਲਤ ਗੱਲ ਆ, ਕਿਉਂਕਿ ਪਾਊਗਾ ਫਰਕ ਇਸ ਕਰਕੇ ਪਾਊਗਾ ਕਿ ਅੱਜ ਕੱਲ੍ਹ ਹਰੇਕ ਬੱਚੇ ਦੇ ਹੱਥ ਦੇ ਵਿੱਚ ਫੋਨ ਹੈ, ਠੀਕ ਹੈ ਜੀ। ਅਤੇ ਜੰਮਦੇ ਬੱਚੇ ਨੂੰ ਅੱਜ ਕੱਲ੍ਹ ਫੋਨ ਫੜਾ ਦਿਓ, ਉਹ ਫੋਨ ਚਲਾਉਣ ਤੋਂ ਬਿਨਾਂ ਮੈਂ ਕਹਿੰਦਾ ਰੋਟੀ ਨਹੀਂ ਖਾਊਗਾ ਜਦ ਤੱਕ ਉਹਨੂੰ ਫੋਨ ਨਹੀਂ ਫੜਾਉਂਗੇ ਆਪਾਂ ਬੱਚੇ ਨੂੰ, ਚਾਹੇ ਉਹ ਪੰਜ ਸਾਲ ਦਾ ਜਵਾਕ ਲਾ ਲਓ, ਚਾਹੇ ਦੋ ਸਾਲ ਦਾ ਜਵਾਕ ਲਾ ਲਓ। ਅੱਜ ਕੱਲ੍ਹ ਤਾਂ ਸਾਲ ਸਾਲ ਦੇ ਜਵਾਕ ਹੱਥਾਂ 'ਚ ਫੋਨ ਫੜਾਓ ਤਾਂ ਕਿਤੇ ਉਹਨਾਂ ਨੂੰ ਦੁੱਧ ਪਿਲਾਓ, ਜੋ ਵੀ ਉਹ ਖਾਂਦੇ ਪੀਂਦੇ ਆ, ਰੋਟੀ ਖਿਲਾਓ, ਠੀਕ ਹੈ ਜੀ। ਇਹੋ ਜਿਹਾ ਮਾਹੌਲ ਹੋਇਆ ਵਾ ਅੱਜ ਕੱਲ੍ਹ ਫੋਨਾਂ ਦਾ, ਇੰਟਰਨੈਟ ਦਾ ਜ਼ਮਾਨਾ ਹੈ, ਹਰੇਕ ਬੱਚੇ ਦੇ ਹੱਥ ਦੇ ਵਿੱਚ ਫੋਨ ਹੈ, ਕਿਉਂਕਿ ਅੱਜ ਕੱਲ੍ਹ ਪੜ੍ਹਾਈਆਂ ਵੀ ਔਨਲਾਈਨ ਹੋ ਚੁੱਕੀਆਂ ਨੇ। ਅਤੇ ਇਸ ਕਰਕੇ ਮੇਰੇ ਹਿਸਾਬ ਨਾਲ, ਮੇਰੇ ਅਕੋਰਡਿੰਗ ਅੰਮ੍ਰਿਤਪਾਲ ਮਹਿਰੋਂ ਠੀਕ ਨੇ ਆਪਣੀ ਜਗ੍ਹਾ। ਇਹ ਨਾ ਅੱਗੇ ਅੱਗੇ ਬਹੁਤ ਜ਼ਿਆਦਾ ਪ੍ਰਭਾਵ ਪਾ ਸਕਦੇ ਸੀਗੀਆਂ ਚੀਜ਼ਾਂ। ਬਾਕੀ ਉਹਨਾਂ ਨਾਲ ਇੱਦਾਂ ਕੁਝ ਹੋਇਆ ਹੈ ਨਾ ਕਮਲਕੋਰ ਨਾਲ, ਹੈ ਉਹਦਾ ਨਾਮ ਕੰਚਨ ਕੁਮਾਰੀ ਆ, ਨਾਂ ਉਹਨੇ ਆਪਣਾ ਕਮਲਕੋਰ ਰੱਖਿਆ ਹੋਇਆ ਹੋਇਆ ਏ, ਹੋਇਆ ਕਰਿਆ ਵਧੀਆ ਏ, ਕਿਉਂਕਿ ਉਹਨਾਂ ਨੂੰ ਦੇਖ ਕੇ ਨਾ ਹੁਣ ਕਈ ਲੋਕ ਸੁਧਰਨਗੇ ਵੀ ਕਿਆ ਪਤਾ ਕੱਲ੍ਹ ਨੂੰ ਸਾਡੇ ਨਾਲ ਵੀ ਨਾ ਹੋ ਜਾਵੇ। ਸੋ ਇਸ ਕਰਕੇ ਬਸ ਮੇਰਾ ਵੀਡੀਓ ਬਣਾਉਣ ਦਾ ਕਾਰਨ ਇਹੀ ਹੈ ਕਿ ਇਹ ਚੱਕਰ ਆ। ਬਾਕੀ I support Amritpal Singh Mehro Khalsa ji, ਆਪਾਂ ਨਾਲ ਤੁਹਾਡੇ ਸਾਰੇ। ਵਧੀਆ ਤੁਸੀਂ ਇੱਕ ਉਪਰਾਲਾ ਕੀਤਾ ਹੈ ਨਾ ਇਹ ਕੰਮ ਰੋਕਣ ਦਾ, ਠੀਕ ਆ। ਅੱਗੇ ਤੇ ਅੱਗੇ ਹੋਰ ਨਿਕਲ ਨਿਕਲ ਕੇ ਆਈ ਜਾਂਦੇ ਇੱਕ ਦੂਜੇ ਨੂੰ ਦੇਖ ਦੇਖ ਕੇ, ਹੋਰ ਪੰਜਾਬ ਦਾ ਬੇੜਾ ਗਰਕ ਹੋ ਗਿਆ। ਸੋ ਅਸੀਂ ਪ੍ਰਾਊਡ ਕਰਦੇ।